ਸੋ ਅੱਗੇ ਵਧਦੇ ਹਾਂ। ਭਾਰਤ ਦੇਸ਼ ਚਾਹੇ ਸਨ 1947 ਦੇ ਵਿੱਚ ਆਜ਼ਾਦ ਹੋ ਗਿਆ ਸੀ, ਪਰ ਅੱਜ ਵੀ ਕਈ ਅਜਿਹੇ ਇਤਿਹਾਸ ਨੇ ਜੋ ਕਿ ਲੋਕਾਂ ਦੇ ਸਾਹਮਣੇ ਨਹੀਂ ਆਏ ਤੇ ਉਹਨਾਂ ਦੇ ਵਿੱਚੋਂ ਇੱਕ ਹੈ ਪੰਜਾਬ ਜੰਮੂ ਕਸ਼ਮੀਰ ਦੀ ਸਰਹੱਦ ਤੇ ਪੈਂਦੇ ਪਿੰਡ ਮਾਧੋਪੁਰ ਦੇ ਵਿੱਚ ਬ੍ਰਿਟਿਸ਼ ਕਾਲ ਦੇ ਵਿੱਚ ਬਣੇ ਚਰਚ ਅਤੇ ਕਬਰਿਸਤਾਨ, ਜੋ ਕਿ 200 ਸਾਲ ਪੁਰਾਣੇ ਦੱਸੇ ਜਾ ਰਹੇ ਨੇ। ਇਸ ਸੰਬੰਧੀ ਇਸ ਕਬਰਿਸਤਾਨ ਦੀ ਦੇਖਰੇਖ ਕਰਨ ਵਾਲੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਚਰਚ ਅਤੇ ਕਬਰਿਸਤਾਨ ਕਰੀਬ 200 ਸਾਲ ਪੁਰਾਣੇ ਹਨ। ਉਹਨਾਂ ਦੱਸਿਆ ਕਿ ਇਸ ਚਰਚ ਅਤੇ ਕਬਰਿਸਤਾਨ ਦੀ ਉਸਾਰੀ ਬ੍ਰਿਟਿਸ਼ ਕਾਲ ਦੇ ਵਿੱਚ ਅੰਗਰੇਜ਼ਾਂ ਵੱਲੋਂ ਕੀਤੀ ਗਈ ਸੀ ਤੇ ਉਸ ਸਮੇਂ ਜਿਨ੍ਹਾਂ ਅੰਗਰੇਜ਼ਾਂ ਦੀ ਮੌਤ ਹੋ ਜਾਂਦੀ ਸੀ, ਉਹਨਾਂ ਨੂੰ ਇਸ ਕਬਰਿਸਤਾਨ ਦੇ ਵਿੱਚ ਦਫਨਾਇਆ ਜਾਂਦਾ ਸੀ। ਅੱਜ ਇਹਨਾਂ ਕਬਰਾਂ ਦੇ ਵੰਸ਼ਜ ਇਸ ਜਗ੍ਹਾ ਤੇ ਆਉਂਦੇ ਹਨ ਅਤੇ ਇਹਨਾਂ ਵਿਛੜੀਆਂ ਰੂਹਾਂ ਨੂੰ ਯਾਦ ਕਰਕੇ ਉਹਨਾਂ ਦੇ ਲਈ ਚਰਚ ਵਿਖੇ ਪ੍ਰਾਰਥਨਾ ਕਰਦੇ ਹਨ।
ਤੇਰੇ ਤੇ ਨਹੀਂ ਆਉਂਦਾ।
ਹਾਂਜੀ ਸਰ।
ਹਾਂਜੀ ਸਰ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਾਗਰ ਮਸੀਹ ਜੀ।
ਇਸ ਚਰਚ ਦਾ ਕੀ ਇਤਿਹਾਸ ਹੈ?
ਇਸ ਤੇ ਚਰਚ ਦਾ ਇਤਿਹਾਸ ਇਹ ਹੈ ਸਰ ਕਿ ਮਤਲਬ ਕਿ ਅੰਗਰੇਜ਼ਾਂ ਦੇ ਟਾਈਮ ਦਾ ਚਰਚ ਹੈ ਜੀ, ਕੋਈ 200 ਕੁ ਸਦੀ ਸਾਲ ਪੁਰਾਣਾ ਜੀ, 200 ਕੋਈ 1837 ਦੀਆਂ ਕਬਰਾਂ ਬੋਲਦੀਆਂ ਨੇ, ਉਸ ਤੋਂ ਪਹਿਲੇ ਦਾ ਚਰਚ ਹੈ ਜੀ ਇਹ। ਹਾਂਜੀ।
ਜਿਹੜੀਆਂ ਕਬਰਾਂ ਬਣੀਆਂ ਉਹ ਕਿੰਨੀਆਂ ਨੇ ਤੇ ਕਿਆ ਉੱਥੇ ਆਉਂਦੇ ਨੇ ਉਹਨਾਂ ਦੇ ਪਰਿਵਾਰ?
ਉਹ ਸਾਰੇ ਅੰਗਰੇਜ਼ਾਂ ਦੀਆਂ ਜ਼ਿਆਦਾ ਕਬਰਾਂ ਨੇ ਜੀ, ਤੇ ਜਿਹੜੇ ਸਾਡੇ ਪੰਜਾਬੀ ਆ ਉਹਨਾਂ ਦੀਆਂ ਥੋੜ੍ਹੀਆਂ ਘੱਟ ਹੈ ਜੀ, ਬਲਕਿ ਅਸੀਂ ਕੱਚੀਆਂ ਰੱਖਦੇ ਆ, ਉਹਨਾਂ ਨੇ ਪੱਕੀਆਂ ਕਰਨੀ ਹੁੰਦੀ ਹੈ।
ਠੀਕ ਹੈ।
ਹਾਂਜੀ।
ਕਿਆ ਆਉਂਦੇ ਆ ਇੱਥੇ ਜਿਹੜੇ ਅੰਗਰੇਜ਼ਾਂ ਦੀ ਕਬਰਾਂ ਉਹਨਾਂ ਦੇ ਘਰ ਦੇ ਇੱਥੇ ਆਉਂਦੇ ਨੇ?
ਹਾਂਜੀ, ਵਿੱਚ ਵਾਰ ਆਉਂਦੇ ਵੀ ਹੈ ਜੀ ਤੇ ਪੁੱਛਦੇ ਵੀ ਹੈ ਸਾਨੂੰ ਕਿ ਇਹਨਾਂ ਦੀ ਕੌਣ ਦੇਖਭਾਲ ਕਰਦਾ, ਫਿਰ ਉਹਨਾਂ ਨੂੰ ਦੱਸੀ ਦੀ ਵੀ ਇਹ ਕਮੇਟੀ ਇੱਥੋਂ ਦੀ ਕਰਦੀ ਹੈ ਜੀ। ਹਾਂਜੀ।
ਤੁਹਾਡਾ?
ਮੇਰਾ ਨਾਮ ਜੀ ਜੋਧਾ ਮਸੀਹ ਹੈ।
ਕੀ ਇਤਿਹਾਸ ਹੈ ਇਸ ਚਰਚ ਦਾ ਤੇ ਇਸ ਕਬਰਿਸਤਾਨ ਦਾ?
ਇਹ ਚਰਚ ਅੰਗਰੇਜ਼ਾਂ ਦੇ ਟਾਈਮ ਦਾ ਹੈ ਔਰ ਬਹੁਤ ਪੁਰਾਣਾ ਹੈ, ਤੋਂ 1840 ਕੁ ਦਾ ਲਗਭਗ ਹੈ ਔਰ ਇਹਦੇ ਨਾਲ ਹੀ ਲੱਗਦਾ ਕਬਰਸਤਾਨ ਹੈ, ਜਿਹਦੇ ਵਿੱਚ ਮਤਲਬ ਕਿ ਕਾਫੀ ਪੁਰਾਣੀਆਂ ਕਬਰਾਂ ਜਿਹੜੀਆਂ ਨੇ ਉਹ ਹੈਗੀਆਂ, ਤੋਂ 1831 ਦੀ, 69 ਦੀ, 64 ਦੀਆਂ। ਤੋਂ ਜਿਨ੍ਹਾਂ ਨੇ ਇਹ ਹੈਡ ਬਣਾਇਆ ਸੀ ਥੱਲੇ, ਆਸਟ੍ਰੇਲੀਆ ਤੋਂ ਪਿੱਛੇ ਉਹ ਆਏ, ਉਹਨਾਂ ਨੇ 1868 ਦੇ ਆਪਣੇ ਪਰਿਵਾਰ ਦੀਆਂ ਕਬਰਾਂ ਇੱਥੇ ਦੇਖੀਆਂ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕੀਤੀ ਉਹਨਾਂ ਦੀ ਆਤਮਾ ਵਾਸਤੇ ਔਰ ਫਿਰ ਉਹਨਾਂ ਨੇ ਸਾਰਾ ਕੁਝ ਦੇਖ ਕੇ ਫਿਰ ਇੱਥੋਂ ਜਿਹੜਾ ਉਹ ਰਵਾਨਾ ਹੋਏ ਨੇ ਤੇ ਇਸ ਨੂੰ ਸਾਰੇ ਐਂਗਲੀਕਨ ਚਰਚ ਜਿਹੜਾ ਮਾਧੋਪੁਰ ਦਾ ਉਹ ਦੇਖ ਰਿਹਾ ਔਰ ਉਹਦੀ ਦੇਖ ਰੇਖ ਜਿਹੜੀ ਆ ਕਰ ਰਿਹਾ। ਹਾਂਜੀ।
ਸਰ, ਜਿਹੜਾ ਕਬਰਿਸਤਾਨ ਹੈ ਇਹਦੇ ਰੱਖ ਰਖਾਵ ਦੇ ਲਈ ਕੀ ਪ੍ਰਬੰਧ ਕੀਤੇ ਗਏ?
ਇਹਦੇ ਰੱਖ ਰਖਾਅ ਲਈ ਇਹੀ ਹੈ ਵੀ ਮਤਲਬ ਕਿ ਕੋਈ ਵੀ ਡੈਡ ਬਾਡੀ ਆ ਜੇ ਤਾਂ ਸਾਡੇ ਕੋਲ ਉੱਥੇ ਰੂਮ ਬਣੇ ਦਾ, ਉੱਥੇ ਰੱਖ ਲੈਂਦੇ ਹਾਂ ਔਰ ਉਹਦੇ ਬਾਅਦ ਅਸੀਂ ਇਸ ਪਾਸੇ ਕਬਰ ਕੱਢ ਕੇ ਤੇ ਫਿਰ ਉਹਨੂੰ ਦਫਨਾਈਦਾ।
ਔਰ ਕਿੱਥੋਂ ਕਿੱਥੋਂ ਦੀ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ?
ਇੱਥੋਂ ਮਤਲਬ ਕਿ ਕਾਫੀ ਦੂਰੋਂ ਦੂਰੋਂ ਵੀ ਲੋਕ ਆ ਜਾਂਦੇ ਨੇ ਔਰ ਇਸ ਪੁਰਾਣਾ ਇਤਿਹਾਸ ਇਹਨੂੰ ਸਭ ਦੇਖਦੇ ਨੇ ਕਿ ਇੱਕ ਯਾਦਗਾਰ ਚੀਜ਼ ਹੈਗੀ ਹੈ ਸਾਡੇ ਦੇਸ਼ ਦੇ ਵਿੱਚ। ਹਾਂਜੀ।
ਸਰਕਾਰਾਂ ਤੋਂ ਕੀ ਮੰਗ ਕਰੋਗੇ?
ਸਰਕਾਰ ਕੋਲੋਂ ਤੇ ਮੰਗ ਇਹੀ ਕਰਾਂਗੇ ਵੀ ਅਗਰ ਸਾਨੂੰ ਕੁਝ ਇਹਦੀ ਡਿਵੈਲਪਮੈਂਟ ਵਾਸਤੇ ਦਿੱਤਾ ਜਾਵੇ ਫੰਡ ਤੇ ਅਸੀਂ ਅੱਛੀ ਤਰੀਕੇ ਨਾਲ ਇਹਦੀ ਕਰਾ ਸਕਦੇ, ਕਿਉਂਕਿ ਇੱਕ ਇੱਕ ਯਾਦ। ਹਾਂਜੀ।